ਸਤਿ ਸ਼੍ਰੀ ਅਕਾਲ ਜੀ, Punjab di mitti channel ਤੇ ਸਵਾਗਤ ਹੈ। ਆਪਾਂ ਅੱਜ ਬਣਾ ਰਹੇ ਹਾਂ weight loss ਕਰਨ ਵਾਲੀ ਰੈਸਪੀ ਜੀ। ਇੱਧਰ ਆਪਾਂ ਕੜਾਹੀ ਦੇ ਵਿੱਚ ਦੇਸੀ ਘਿਓ ਪਾ ਕੇ ਜੀਰਾ ਪਾ ਲਿਆ ਜੀ, ਤੇ ਇੱਧਰ ਆਪਾਂ ਲਏ ਆ ਦੋ ਵੱਡੇ ਪਿਆਜ਼, ਦੋ ਮਿਰਚਾਂ ਹਰੀਆਂ, ਦੋ ਟਮਾਟਰ, ਹਰੇ ਮਟਰ ਤੇ ਸਵੀਟ ਕੋਰਨ। ਅੱਗੇ ਆਪਣੇ ਨਾਲ ਵੀਡੀਓ ਤੇ ਬਣੇ ਰਹੋ ਤੇ ਆਪਾਂ ਤੁਹਾਨੂੰ ਦਿੰਨੇ ਹਾਂ ਅੱਜ ਵਧੀਆ ਜੀ ਰੈਸਪੀ। ਲੋ ਜੀ, ਆਪਾਂ ਪਿਆਜ਼ ਤੇ ਹਰੀ ਮਿਰਚ ਨੂੰ ਇਸ ਤਰ੍ਹਾਂ ਭੁੰਨ ਲਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਟਮਾਟਰ। ਜੇ ਤੁਸੀਂ ਆਪਦਾ weight ਘਟਾ ਰਹੇ ਹੋ ਜੀ, ਤਾਂ ਇਹਦੇ ਵਾਸਤੇ ਇਹ ਰੈਸਪੀ ਬਹੁਤ ਵਧੀਆ weight ਘਟਾਉਣ ਵਾਸਤੇ। ਤੁਸੀਂ ਡੇਲੀ ਆਪਦੀ ਡਾਈਟ ਵਿੱਚ ਇਹਨੂੰ ਸ਼ਾਮਲ ਕਰੋ, ਬਹੁਤ ਫਾਸਟ ਇਹਦੇ ਨਾਲ weight ਘਟਦਾ। ਹੈਲਦੀ ਵੀ ਹੈ ਜੀ, ਸਵਾਦ ਵੀ ਬਣੂਗੀ ਚੀਜ਼ ਤੇ weight ਵੀ ਘਟਾਏ ਜਾਣਗੇ। ਤਿੰਨ ਤਿੰਨ ਕੰਮ ਹੈ ਜੀ, ਦੇਖੋ ਇੱਕ ਨੁਸਖੇ ਦੇ ਨਾਲ। ਆਪਾਂ ਬਸ ਹੁਣ ਇਹਦੇ ਵਿੱਚ ਬਹੁਤਾ ਨਹੀਂ ਇਹਨੂੰ ਭੁੰਨਦੇ ਜੀ। ਆਪਣੇ ਜਿਹੜੇ ਮਸਾਲੇ, ਨਾਰਮਲ ਮਸਾਲੇ ਜਿਹੜੇ ਆਪਾਂ ਸਬਜ਼ੀ 'ਚ ਪਾਉਂਦੇ, ਬਸ ਉਹ ਆਪਦੇ ਸਵਾਦ ਅਨੁਸਾਰ ਸਬਜ਼ੀ 'ਚ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀ ਲਾਲ ਮਿਰਚ। ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਹਲਦੀ, ਗਰਮ ਮਸਾਲਾ ਤੇ ਸਵਾਦ ਅਨੁਸਾਰ ਨਮਕ। ਇਹ ਤਾਂ ਮਸਾਲੇ ਆਪਾਂ ਜਿੰਨਾ ਕੁ ਮਟੀਰੀਅਲ ਬਣਾਉਂਦੇ ਉਹਦੇ ਹਿਸਾਬ ਨਾਲ ਤੁਸੀਂ ਆਪਦੇ ਮਟੀਰੀਅਲ ਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਬਸ ਆਪਣੇ ਮਸਾਲੇ ਪੱਕ ਜਾਣਗੇ ਜੀ, ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਪਕਾ ਲਾਂਗੇ ਤੇ ਫਿਰ ਇਹਦੇ ਵਿੱਚ ਆਪਾਂ ਜੋ ਵੀ ਤੁਹਾਡੇ ਕੋਲੇ ਸਬਜ਼ੀਆਂ ਤੁਸੀਂ ਸਾਰੀਆਂ ਇਹਦੇ ਵਿੱਚ ਪਾ ਸਕਦੇ ਹੋ ਸਬਜ਼ੀਆਂ। ਆਪਣੇ ਕੋਲੇ ਸੀ ਜੀ ਮਟਰ ਤੇ ਸਵੀਟ ਕੋਰਨ। ਸਵੀਟ ਕੋਰਨ ਥੋੜ੍ਹਾ ਜਿਹਾ ਮਿੱਠਾ ਬਣ ਜਾਂਦਾ ਜੀ। ਸਵੀਟ ਕੋਰਨ ਜ਼ਰੂਰ ਪਾ ਲਿਓ ਕਿਉਂਕਿ ਬੱਚੇ ਵੀ ਪਸੰਦ ਕਰਦੇ ਸਵੀਟ ਕੋਰਨ, ਤੇ ਬੱਚਿਆਂ ਦੇ ਵਾਸਤੇ ਵੀ ਜ਼ਰੂਰੀ ਨਹੀਂ ਜੀ ਵੀ weight ਘਟਾਉਣ ਵਾਲੇ ਨਹੀਂ ਖਾਣੀ ਹੈ, ਸਾਰੇ ਖਾ ਸਕਦੇ ਆ। ਤੇ ਆਪਾਂ ਇਹਨਾਂ ਨੂੰ ਪਕਾ ਲਾਂਗੇ, ਥੋੜ੍ਹਾ ਜਿਹਾ ਪਾ ਦਾਂਗੇ ਪਾਣੀ।
ਆਪਾਂ ਇਹਦੇ ਵਿੱਚ ਹੋਰ ਕੀ ਪਾਵਾਂਗੇ, ਆਪਣੀ ਵੀਡੀਓ ਪੂਰੀ ਦੇਖਿਓ। ਜਿਹੜੇ ਭੈਣ ਭਰਾ ਪਹਿਲੀ ਵਾਰ ਆਪਣੇ ਚੈਨਲ ਤੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਇੰਸਟਾਗ੍ਰਾਮ ਤੇ ਆਪਣਾ ਪੇਜ ਹੈ ਜੀ label Pehrawa, ਆਪਾਂ ਉੱਥੇ ਸੂਟਾਂ ਦੀਆਂ ਵੀਡੀਓ ਪਾਉਂਦੇ ਆ, ਪਲੀਜ਼ ਉਹਨੂੰ ਵੀ ਫੋਲੋ ਕਰ ਲਿਓ। ਤੇ ਜਿਹੜੇ ਭੈਣ ਭਰਾ ਆਪਣੇ YouTube ਤੇ ਨਵੇਂ ਆ ਜੀ, ਉਹ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਲਓ ਜੀ, ਆਪਾਂ ਇਸ ਤਰ੍ਹਾਂ ਪਾਣੀ ਪਾਤਾ ਤਾਂ ਜੋ ਆਪਣੀਆਂ ਜਿਹੜੀਆਂ ਸਬਜ਼ੀਆਂ ਆਪਾਂ ਪਾਈਆਂ ਉਹ ਪੱਕ ਜਾਣ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੀ ਹੋਰ ਪਾਉਣੇ ਆ ਅੱਗੇ ਦੱਸਦੇ। ਲਓ ਜੀ, ਦੇਖੋ ਆਪਣੀਆਂ ਸਬਜ਼ੀਆਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਓਟਸ। ਓਟਸ ਪਾ ਕੇ ਜੀ ਕੁੱਕ ਕਰਾਂਗੇ। ਓਟਸ ਨਾਲ ਬਹੁਤ weight ਹੈ ਜਿਹੜਾ ਆਪਾਂ ਘਟਾ ਸਕਦੇ ਹਾਂ ਓਟਸ ਖਾ ਕੇ। ਤੇ ਦੁੱਧ ਵਗੈਰਾ 'ਚ ਪਾ ਕੇ ਬਣਾਉਂਦੇ ਆ ਹਨਾ, ਜੇ ਆਪਾਂ ਮਿੱਠਾ ਪਾ ਕੇ ਬਣਾਵਾਂਗੇ ਜੀ ਫਿਰ ਉਹਦੇ ਨਾਲ ਤਾਂ ਆਪਣਾ weight ਹੈ ਜਿਹੜਾ ਵਧੂਗਾ। ਤੇ ਜੇ ਆਪਾਂ ਇਸ ਤਰ੍ਹਾਂ ਸਬਜ਼ੀਆਂ ਪਾ ਕੇ ਬਣਾਵਾਂਗੇ, ਨਾਲ ਤਾਂ ਆਪਾਂ ਨੂੰ ਸਬਜ਼ੀਆਂ ਤਾਕਤਵਰ ਹੁੰਦੀਆਂ ਹਨਾ, ਤੇ ਉਹ ਮਿਲਣਗੀਆਂ, ਨਾਲੇ ਆਪਾਂ ਨੂੰ ਇਹਦੇ ਚੋਂ ਓਟਸ ਚੋਂ ਫਾਈਬਰ ਮਿਲੂਗਾ ਤੇ ਫਾਈਬਰ ਨਾਲ ਆਪਣਾ ਸਬਜ਼ੀਆਂ ਨਾਲ ਆਪਣਾ weight ਹੈ ਜਿਹੜਾ ਉਹ ਘਟੂਗਾ। ਹੁਣ ਬਸ ਆਪਾਂ ਇਹਨੂੰ ਜੀ ਪਕਾ ਲਾਂਗੇ। ਤੇ ਇਹਨੂੰ ਤੁਸੀਂ ਦਹੀਂ ਪਾ ਕੇ, ਸੌਸ ਪਾ ਕੇ, ਜਿਵੇਂ ਮਰਜ਼ੀ ਬੱਚਿਆਂ ਨੂੰ ਵੀ ਦਿਓ ਤੇ ਆਪ ਵੀ ਖਾਓ। ਜਦੋਂ ਇਹ ਪੂਰਾ ਕੁੱਕ ਹੋ ਗਿਆ, ਮੈਂ ਤੁਹਾਨੂੰ ਦੱਸਦੀ ਹਾਂ ਕਿਸ ਤਰ੍ਹਾਂ ਉਹ ਹੋ ਜਾਊਗਾ। ਇਹ ਸਾਰੀ ਜਿੰਨਾ ਵੀ ਆਪਾਂ ਪਾਣੀ ਪਾਇਆ ਸਾਰਾ ਸੋਕ ਲੂਗਾ। ਪਾਣੀ ਆਪਾਂ ਥੋੜਾ ਜਿਹਾ ਹੋਰ ਪਾ ਦਾਂਗੇ ਕਿਉਂਕਿ ਆਪਾਂ ਓਟਸ ਨੂੰ ਵੀ ਪਕਾਵਾਂਗੇ। ਓਟਸ ਤਾਂ ਦੇਖੋ ਜੀ ਸਾਰਿਆਂ ਨੂੰ ਹੀ ਪਤਾ ਹੈ ਨਾ ਵੀ ਓਟਸ ਕੀ ਹੁੰਦੇ ਆ, ਆਪਾਂ ਨੂੰ ਮਿਲ ਹੀ ਜਾਂਦੇ ਆ ਬਾਜ਼ਾਰ ਚੋਂ। ਲਓ ਜੀ, ਆਪਾਂ ਪਾਣੀ ਪਾਤਾ, ਜਿੰਨਾ ਪਾਣੀ ਹੈ ਸਾਰਾ ਇਹ ਓਟਸ ਪੀ ਲੈਣਗੇ ਤੇ ਨਾਲੇ ਕੁੱਕ ਹੋ ਜਾਣਗੇ। ਤੇ ਆਪਾਂ ਇਹਨੂੰ ਢੱਕ ਦਿੰਨੇ ਹਾਂ ਜੀ। ਇਹਦੇ ਵਿੱਚ ਤੁਸੀਂ ਕੋਈ ਵੀ ਸਬਜ਼ੀਆਂ ਪਾ ਸਕਦੇ ਹੋ ਜੀ, ਜੋ ਮਤਲਬ ਮੌਸਮ ਦੇ ਹਿਸਾਬ ਨਾਲ ਆਪਾਂ ਨੂੰ ਮਿਲਦੀਆਂ ਬਾਜ਼ਾਰ 'ਚ ਨਾ, ਜਿਵੇਂ ਬੀਨਸ ਵਗੈਰਾ ਪਾ ਸਕਦੇ ਹੋ, ਬਰੋਕਲੀ ਪਾ ਸਕਦੇ ਹੋ, ਗੋਭੀ ਪਾ ਸਕਦੇ ਹੋ, ਆਲੂ ਪਾ ਸਕਦੇ ਹੋ, ਜੋ ਵੀ ਮਰਜ਼ੀ ਤੁਸੀਂ ਪਾ ਕੇ ਇਹਨੂੰ ਬਣਾ ਸਕਦੇ ਹੋ। ਕਾਲੇ ਛੋਲੇ ਭਿਉਂ ਕੇ ਉਹਨਾਂ ਨੂੰ ਉਬਾਲ ਲਓ ਥੋੜਾ ਜਿਹਾ, ਉਹਨਾਂ ਨੂੰ ਵਿੱਚ ਐਡ ਕਰ ਲਓ ਤੁਸੀਂ। ਜਿੰਨੇ ਵੀ ਪ੍ਰੋਟੀਨ ਵਾਲੇ ਸੋਰਸ ਸਾਰੇ ਆਪਣੇ ਇਹਦੇ ਵਿੱਚ ਆ ਜਾਣਗੇ। ਤੇ ਇਸ ਤਰ੍ਹਾਂ ਤੁਸੀਂ ਆਪਦਾ weight ਹੈ ਜਿਹੜਾ ਘਟਾ ਸਕਦੇ ਹੋ। ਇੱਕ ਟਾਈਮ ਤੁਸੀਂ ਇਹਨਾਂ ਨੂੰ ਆਪਦੇ ਖਾਣੇ ਦੇ ਵਿੱਚ ਜ਼ਰੂਰ ਸ਼ਾਮਲ ਕਰੋ ਓਟਸ ਦੇ ਨਾਲ ਤੇ ਨਾਲ ਵੈਜੀਟੇਬਲ, ਤੇ ਦੁੱਗਣਾ ਫਾਇਦਾ ਹੁੰਦਾ ਜੀ। ਲਓ ਜੀ, ਆਪਾਂ ਢੱਕ ਦਿੰਨੇ ਹਾਂ।
ਲਓ ਜੀ, ਆਪਣਾ ਰੈਸਪੀ ਬਣ ਗਈ। ਸਾਰਾ ਜਿਹੜਾ ਪਾਣੀ ਆਪਾਂ ਪਾਇਆ ਸੀ, ਸਾਰਾ ਵਿੱਚ ਮਿਕਸ ਹੋ ਗਿਆ। ਤੇ ਤੁਸੀਂ ਦਹੀਂ ਨਾਲ, ਸੌਸ ਨਾਲ ਜਿਵੇਂ ਮਰਜ਼ੀ ਖਾ ਸਕਦੇ ਹੋ। ਸਾਡੀ ਵੀਡੀਓ ਤੁਹਾਨੂੰ ਕਹੇ ਜਿਹੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਜਿਓ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ।